ਪਧਾ ਰਹੇ ਹਨ ਪਰੇਡ ਕਮਾਂਡਰ ਸ਼੍ਰੀ ਵੈਨਿਲਾ ਆਈਪੀਐਸ ਪਰੇਡ ਦਾ ਨਿਰੀਖਣ ਕਰਨ ਜਾ ਰਹੇ ਹਨ ਐ ਸਕਾਟ ਕਰਕੇ ਲਿ ਜਾ ਰਹੇ ਹਨ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਡਾਕਟਰ ਰਹਿਮਾਂਚੂ ਅਗਰਵਾਲ ਜੀ ਆਈਐਸ ਅਤੇ ਕਮਿਸ਼ਨਰ ਆਫ ਪੁਲਿਸ ਸ਼੍ਰੀ ਸੁਵਪਨ ਸ਼ਰਮਾ ਜੀ ਆਈ ਪੀਐਸ 76ਵੇਂ ਗਣਤੰਤਰ ਦਿਵਸ ਤੇ ਕੌਮੀ ਝੰਡਾ ਲਹਿਰਾਉਣ ਉਪਰੰਤ ਪਰੇਡ ਦਾ ਨਿਰੇਖਣ ਕਰਨ ਜਾ ਰਹੇ ਹਨ ਮੁੱਖ ਮਹਿਮਾਨ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸ਼੍ਰੀ ਅਮਨ अरोड़ा ਜੀ ਸ਼੍ਰੀ ਅਮਨ अरोड़ा ਜੀ ਨੂੰ ਲਗਾਤਾਰ ਦੋ ਵਾਰ ਵਿਧਾਇਕ ਬਣ ਦਾ ਮਾਣ ਪ੍ਰਾਪਤ ਹੋਇਆ ਹੈ ਉਹ ਮਹਾਨ ਸ਼ਹੀਦ ਉਦਮ ਸਿੰਘ ਦੇ ਜਨਮ ਸਥਾਨ श्री राम अमन अरोड़ा जी मुख्यमंत्री पंजाब सरदार भगवंत सिंह मान दी अगवाई ਵਿੱਚ ਸੂਬੇ ਨੂੰ ਮੋੜ ਤੋਂ ਰੰਗਲਾ ਪੰਜਾਬ ਬਣਾਉਣ ਲਈ ਪੂਰੀ ਲਗਨ ਮਿਹਨਤ ਅਤੇ ਦ੍ਰਿੜਤਾ ਨਾਲ ਸੂਬਾ ਵਾਸੀਆਂ ਦੀ ਸੇਵਾ ਕਰ ਰਹੇ ਹਨ ਸਾਡੇ ਮੁੱਖ ਮਹਿਮਾਨ ਮਾਨਯੋਗ ਕੈਬਨਿਟ ਮੰਤਰੀ ਪੰਜਾਬ श्री अमन अरोड़ा जी ਪਰੇਡ ਦਾ ਨਿਰੇਖਣ ਕਰਨ ਤੋਂ ਬਾਅਦ भारत माता की भारत माता की वंने, वंने, बहुत ही पावन पवित्र दिहाड़े देश के में गणतंत्र दिवस के उपर दसम पिता ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਦੇ ਨਾਮ ਨੂੰ ਸਮਰਪਿਤ ਇਹ ਸਟੇਡੀਅਮ ਦੇ ਵਿੱਚ ਪਹੁੰਚੇ ਅੱਜ ਸਾਰੇ ਹੀ ਜਲੰਧਰ اور ਇਲਾਕਾ ਨਿਵਾਸੀਓ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕੇ ਇਹ ਮੁਬਾਰਕ ਮੌਕਾ ਇਹਨੂੰ ਸੈਲੀਬ੍ਰੇਟ ਕਰਨ ਦੇ ਲਈ ਇਹਨੂੰ ਮਨਾਉਣ ਦੇ ਲਈ ਤੁਸੀਂ ਸਾਰੇ ਅੱਜ ਇੱਥੇ ਇਕੱਤਰ ਹੋਏ ਹੋ ਸਾਰੀ ਐਡਮਿਨਿਸਟ੍ਰੇਸ਼ਨ ਔਰ ਸਾਰੇ ਦੇਸ਼ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਮੈਂ ਸਮਝਦਾ ਕਿ ਮੇਰੇ ਲਈ ਇਹ ਬੜਾ ਵੱਡਾ ਵਡਮੁੱਲਾ ਸਮਾਂ ਬੜਾ ਸੁਭਾਗਾ ਵਾਲਾ ਸਮਾਂ ਕਿ ਦੇਸ਼ ਦਾ 76ਵਾਂ ਗਣਤੰਤਰ ਦਿਵਸ ਮਨਾਉਣ ਦਾ ਮੌਕਾ ਮੈਨੂੰ ਤੁਹਾਡੇ ਵਿਚਾਰ ਤੁਹਾਡੇ ਨਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਪਵਿੱਤਰ ਸਟੇਡੀਅਮ ਦੇ ਵਿੱਚ ਬਣਾਉਣ ਦਾ ਮਿਲ ਰਿਹਾ ਮੈਂ ਆਪਦੇ ਆਪ ਨੂੰ ਸੁਭਾਗਾ ਮਹਿਸੂਸ ਕਰ ਰਿਹਾ। ਸਾਥੀਓ ਮੈਂ ਸਮਝਦਾ ਕਿ ਇਹ ਉਹ ਦਿਨ ਜਿਹਨੂੰ ਅੱਜ ਤੋਂ 76 ਸਾਲ ਪਹਿਲਾਂ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਿਰਜਿਆ ਸੀਗਾ ਔਰ ਦੁਨੀਆ ਦਾ ਸਭ ਤੋਂ ਵੱਡਾ ਗਣਤੰਤਰ ਹੋਣ ਦਾ ਮਾਣ ਅੱਜ ਆਪਾਂ ਸਾਰਿਆਂ ਨੂੰ ਪ੍ਰਾਪਤ ਹੈ ਭਾਰ ਦੁਨੀਆ ਦਾ ਸਭ ਤੋਂ ਵੱਡੀ ਡੈਮੋਕ੍ਰੇਸੀ ਸਭ ਤੋਂ ਵੱਡਾ ਗਣਤੰਤਰ ਹੈ ਔਰ ਮੈਂ ਸਮਝਦਾ ਕਿ ਸਾਨੂੰ ਲੋਕਾਂ ਨੂੰ ਵੀ ਜਿਹੜੇ ਚੁਣੇ ਹੋਏ ਨੁਮਾਇੰਦੇ ਹੁੰਨੇ ਆ ਚਾਹੇ ਕੋਈ ਐਮਸੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਅਸੀਂ ਵੀ ਜੋ ਹਾਂ ਅੱਜ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਵਜ੍ਹਾ ਕਰਕੇ ਆ ਕਿਉਂਕਿ ਜੇ ਉਹਨਾਂ ਨੇ ਸੰਵਿਧਾਨ ਲਿਖਿਆ ਜੇ ਉਹਨਾਂ ਨੇ ਕਨਸਟੀਟਿਊਸ਼ਨ ਲਿਖਿਆ ਤੇ ਤਾਂ ਹੀ ਅਸੀਂ ਲੋਕ ਅੱਜ ਇਹੋ ਜਿਹਾ ਮਾਨ ਸਨਮਾਨ ਪ੍ਰਾਪਤ ਕਰਦੇ ਹੱਕਦਾਰ ਹੋਇਆ ਔਰ ਉਹਨਾਂ ਦੇ ਸੰਵਿਧਾਨ ਨੂੰ ਸਮਰਪਿਤ ਹੋ ਕੇ ਜਿਸ ਦਿਨ ਦੀ ਤੁਹਾਡੀ ਆਪਣੀ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ ਬਾਣ ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਸੰਵਿਧਾਨ ਨੂੰ ਸਮਰਪਿਤ ਹੋ ਕੇ ਔਰ ਮਹਾਨ ਸ਼ਹੀਦਾਂ ਦੀਆਂ ਸ਼ਹਾਦਤਾਂ ਨੂੰ ਸਮਰਪਿਤ ਹੋ ਕੇ ਅਸੀਂ ਨਿਤ ਦਿਨ ਨਮਨ ਕਰਨ ਤੋਂ ਆਪਣਾ ਦਿਨ ਸ਼ੁਰੂ ਕਰਦੇ ਹਾਂ ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਮਾਣ ਮਹਿਸੂਸ ਹੁੰਦਾ ਹੈ ਕਿ ਜਿਸ ਦਿਨ ਦੀ ਤੁਹਾਡੀ ਆਪਣੀ ਸਰਕਾਰ ਭਵੰਤਮਾਨ ਜੀ ਦੀ ਅਗਵਾਈ ਦੇ ਵਿੱਚ ਬਣੀ ਹੈ ਉਹ ਉਸ ਦਿਨ 16 ਮਾਰਚ 2022 ਨੂੰ ਖਟਕਰ ਕਲਾ ਸ਼ਹੀਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪਵਿੱਤਰ ਧਰਤੀ ਨੂੰ ਨਤਮਸਤਕ ਹੋ ਕੇ ਸਰਕਾਰ ਬਣੀ ਸੌ ਚੁੱਕਿਆ ਉਸ ਦਿਨ ਤੋਂ ਹੀ ਸਰਕਾਰੀ ਦਫ਼ਤਰਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਕਿਸੇ ਸਿਆਸੀ ਲੀਡਰਾਂ ਦੀਆਂ ਫੋਟੋਆਂ ਨਾ ਸੱਜ ਕੇ ਜੇ ਸਰਕਾਰੀ ਦਫ਼ਤਰਾਂ ਨੂੰ ਸਜੋਬਿਤ ਕਰ ਰਹੀਆਂ ਨੇ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੋਣਾਂ ਦੀ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਸਜੋਬਿਤ ਨੇ ਉਹਨਾਂ ਦੇ ਨਾਲ ਸਰਕਾਰੀ ਦਫ਼ਤਰਾਂ ਦੀ ਸ਼ੋਭਾ ਜਿਹੜੀ ਉਹ ਵੱਧ ਰਹੀ ਹੈ ਇਸੇ ਤਰੀਕੇ ਦੇ ਨਾਲ ਮਾਣ ਹੋਇਆ ਜਦ ਚੰਡੀਗੜ੍ਹ ਦੇ ਚੰਡੀਗੜ੍ਹ ਉਹ ਮਹਾਲੀ ਦੇ ਸਾਂਝੇ 에어ਪੋਰਟ ਦਾ ਨਾਮ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਾਮ ਨੂੰ ਸਮਰਪਿਤ ਕਰਦਾ ਸੁਭਾਗ ਵੀ ਤੁਹਾਡੀ ਆਪਣੀ ਸਰਕਾਰ ਭਵੰਤਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮਿਲਿਆ ਸਾਥੀਓ ਮੈਂ ਸਮਝਦਾ ਕਿ ਇਨ੍ਹਾਂ ਸ਼ਖਸੀਤਾਂ ਨੂੰ ਜਿਹੜੇ ਕਿ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਵਾਂ ਰਹੀਆਂ ਨੇ ਇਹਨਾਂ ਨੂੰ ਜਿੰਨਾ ਨਤਮਸਤਕ ਹੋ ਲਈਏ ਉਹਨਾਂ ਥੋੜਾ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਉਸ ਤੋਂ ਬਾਅਦ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਦੇ ਲਈ ਸਾਡੀਆਂ ਫੋਰਸਸ ਨੇ ਜਿਹੜੀਆਂ ਚਾਹੇ ਫੌਜਾਂ ਨੇ ਸੈਂਟਰਲ ਫੋਰਸਸ ਨੇ ਪੰਜਾਬ ਪੁਲਿਸ ਜਿੰਨੀਆਂ ਯੂਨੀਫਾਰਮ ਫੋਰਸਸ ਨੇ ਉਹਨਾਂ ਕਿਉਂਕਿ ਉਹ ਲਾਈਨ ਆਫ ਡਿਊਟੀ ਦੇ ਵਿੱਚ ਕਈ ਵਾਰੀ ਸ਼ਹਾਦਤ ਪ੍ਰਾਪਤ ਕਰ ਜਾਂਦੇ ਨੇ ਉਹਨਾਂ ਦੇ ਪਰਿਵਾਰਾਂ ਦੀ ਸਾਂਭ ਸੰਭਾਲ ਦਾ ਜ਼ਿੰਮਾ ਪੰਜਾਬ ਸਰਕਾਰ ਨੇ ਚੱਕਿਆ ਤੇ ਪਹਿਲੀ ਵਾਰੀ ਹੋਇਆ ਕਿਸੇ ਸਟੇਟ ਦੇ ਵਿੱਚ ਕਿ ਜੇ ਕੋਈ ਕੈਜੂਐਲਟੀ ਹੋ ਜਾਂਦੀ ਹੈ ਕੋਈ ਸ਼ਹੀਦਤ ਪ੍ਰਾਪਤ ਕਰ ਜਾਂਦਾ ਸਾਡਾ ਸਾਥੀ ਤੇ ਉਹਨੂੰ 1 ਕਰੋੜ ਰੁਪਏ ਦਾ ਪਰਿਵਾਰ ਨੂੰ ਸਾਂਭ ਸੰਭਾਲਣ ਦਾ ਜਿਹੜਾ ਉਹ ਰਕਮ ਹੈ ਉਹ ਪੰਜਾਬ ਸਰਕਾਰ ਵੱਲੋਂ ਫਿਕਸ ਕੀਤੀ ਗਈ ਔਰ ਅੱਜ ਦਿੱਤੀ ਜਾ ਰਹੀ ਹੈ। ਇਸੇ ਤਰੀਕੇ ਦੇ ਨਾਲ ਮੈਂ ਸਮਝਦਾ ਕਿ ਜੇ ਪੰਜਾਬ ਨੂੰ ਸਮਾਜ ਨੂੰ ਦੇਸ਼ ਨੂੰ ਕਿੱਥੇ ਅੱਗੇ ਲੈ ਕੇ ਜਾ ਸਕਦਾ ਹੈ ਤੇ ਉਹ ਨੌਜਵਾਨ ਲੈ ਕੇ ਜਾ ਸਕਦਾ ਹੈ ਤੇ ਉਹਨਾਂ ਨੌਜਵਾਨਾਂ ਨੂੰ ਪਿਛਲੇ ਪੌਣੇ 3 ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਇਆ ਪੰਜਾਬ ਦੀ ਹਿਸਟਰੀ ਦੇ ਵਿੱਚ ਕਿ 50000 ਤੋਂ ਵੀ ਵੱਧ ਸਰਕਾਰੀ ਨੌਕਰੀਆਂ ਬਿਨਾ ਪੈਸਿਆਂ ਤੋਂ ਬਿਨਾ ਸਵਾਰਸ਼ਾ ਤੋਂ ਜੇ ਕਿਸੇ ਨੇ ਦਿੱਤੀਆਂ ਤਾਂ ਤੁਹਾਡੀ ਆਪਣੀ ਇਸ ਮੌਜੂਦਾ ਸਰਕਾਰ ਨੇ ਦਿੱਤੀਆਂ ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਹੈ 75 ਸਾਲਾਂ ਦੇ ਵਿੱਚ ਨੌਜਵਾਨਾਂ ਨੂੰ ਕਾਬਲ ਬਣਾਉਣ ਦੇ ਲਈ ਚੰਗੀ ਸਿੱਖਿਆ ਤੇ ਸਿਹਤ ਸਹੂਲਤਾਂ ਦੇ ਲਈ ਜਿਹੜਾ ਕਿ ਸਾਡਾ ਹਮੇਸ਼ਾ ਵਚਨਬੱਧ ਰਹੀ ਹੈ ਇਹਨਾਂ ਦੋ ਸੈਕਟਰਸ ਦੇ ਪ੍ਰਤੀ ਕਿਉਂਕਿ ਦੁਨੀਆ ਦੇ ਜਿਸ ਮਰਜ਼ੀ ਡਿਵੈਲਪਡ ਨੇਸ਼ਨ ਦੀ ਗੱਲ ਕਰ ਲਓ ਵਿਕਸਿਤ ਮੁਲਕਾਂ ਦੀ ਆਪਾਂ ਗੱਲ ਕਰ ਲਈਏ ਇਹ ਦੋ ਜ਼ਿੰਮੇਵਾਰੀਆਂ ਹਮੇਸ਼ਾ ਸਰਕਾਰਾਂ ਨਿਭਾਉਂਦੀਆਂ ਰਹੀਆਂ ਨੇ ਤੇ ਅੱਜ ਉਸੇ ਦੇ ਉੱਪਰ ਚੱਲਦੇ ਹੋਏ ਅੱਜ ਪੰਜਾਬ ਦੇ ਵਿੱਚ ਸਿਹਤ ਔਰ ਸਿੱਖਿਆ ਦੀ ਕ੍ਰਾਂਤੀ ਹੈ ਜਿਹੜੀ ਉਹ ਚਲਾਈ ਜਾ ਰਹੀ ਹੈ ਅੱਗੇ ਵਧਾਈ ਜਾ ਰਹੀ ਹੈ ਜਿਹਦੇ ਤਹਿਤ ਤਕਰੀਬਨ 900 ਦੇ ਕਰੀਬ ਜੋ ਆਮ ਆਦਮੀ ਕਲੀਨਿਕ ਨੇ ਉਹ ਬਣ ਚੁੱਕੇ ਨੇ ਜਿਹਦੇ ਵਿੱਚ ਹੁਣ ਤੱਕ ਲੱਖਾਂ ਲੋਕਾਂ ਦਾ ਇਲਾਜ ਹੈ ਜਿਹੜਾ ਉਹ ਹੋ ਚੁੱਕਿਆ ਜੇ ਆਪਾਂ ਸਿਰਫ ਔਰ ਸਿਰਫ ਜਲੰਧਰ ਦੀ ਗੱਲ ਕਰ ਲਈਏ ਤੇ 66 ਆਮ ਆਦਮੀ ਕਲੀਨਿਕਸ ਦੇ ਵਿੱਚ ਹੁਣ ਤੱਕ 20 ਲੱਖ ਦੇ ਕਰੀਬ ਲੋਕਾਂ ਦਾ ਇਲਾਜ ਹੈ ਜਿਹੜਾ ਉਹ ਹੋ ਚੁੱਕਿਆ ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਹੈ ਪੂਰੀ ਦੁਨੀਆ ਦੇ ਲੋਕ ਨੇ ਇਸ ਸਿਹਤ ਦੇ ਮਾਡਲ ਨੂੰ ਆ ਕੇ ਦੇਖਦੇ ਨੇ ਔਰ ਪ੍ਰਸ਼ੰਸਾ ਕਰ ਰਹੇ ਨੇ ਸਿੱਖਿਆ ਮੈਂ ਸਮਝਦਾ ਕਿ ਹਰ ਵਿਅਕਤੀ ਦਾ ਹਰ ਪਰਿਵਾਰ ਦਾ ਹਰ ਘਰ ਦਾ ਇੱਕ ਬੁਨਿਆਦੀ ਹੱਕ ਹੈ ਤੇ ਉਹ ਹਰ ਘਰ ਤੱਕ ਉਹ ਹੱਕ ਪਹੁੰਚਾਉਣ ਦੇ ਲਈ 118 ਸਕੂਲ ਆਫ ਐਮਿਨੈਂਸ ਦੇ ਉਹ ਬਣ ਰਹੇ ਨੇ ਪਹਿਲੀ ਵਾਰੀ ਹੋ ਰਿਹਾ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਟੀਚਰ ਨੇ ਜਿਹੜੇ ਉਹ ਬਾਹਰਲੇ ਮੋਲਕਾਂ ਦੇ ਵਿੱਚ ਟ੍ਰੇਨਿੰਗ ਲੈਣ ਦੇ ਲਈ ਉਹਨਾਂ ਦਾ ਮਾਡਲ ਦੇਖਣ ਔਰ ਸਮਝਣ ਦੇ ਲਈ ਤੇ ਫਿਰ ਉਹਨਾਂ ਲਾਈਨਸ ਦੇ ਉੱਪਰ ਹੀ ਪੰਜਾਬ ਦੇ ਸਕੂਲਾਂ ਨੂੰ ਬਿਹਤਰੀਨ ਬਣਾਉਣ ਦੇ ਲਈ ਉਹ ਟ੍ਰੇਨਿੰਗ ਦੇ ਉੱਪਰ ਗਏ ਨੇ ਜਿਹਦਾ ਲਾਹਾ ਅੱਜ ਪੰਜਾਬ ਦੇ ਲੱਖਾਂ ਬੱਚਿਆਂ ਨੂੰ ਜਿਹੜਾ ਉਹ ਮਿਲ ਰਿਹਾ ਹੈ ਸਾਥੀਓ ਹਰ ਘਰ ਦਾ ਹਰ ਪਰਿਵਾਰ ਦਾ ਬੋਝ ਸਾਂਝਾ ਕਰਨ ਦੇ ਲਈ ਸਾਡੀ ਸਰਕਾਰ ਦਾ ਵਾਅਦਾ ਸੀ ਕਿ 300 ਯੂਨਿਟ ਬਿਜਲੀ ਹਰ ਘਰ ਨੂੰ ਫ੍ਰੀ ਦਿੱਤੀ ਜਾਊਗੀ ਤੇ ਇਹ ਦੱਸ ਦੇ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਪਿਛਲੇ ਪੌਣੇ 3 ਸਾਲਾਂ ਦੇ ਵਿੱਚ 90% ਪਰਿਵਾਰਾਂ ਨੂੰ ਇਹਦਾ ਲਾਹੇ ਜਿਹੜਾ ਉਹ ਮਿਲ ਰਿਹਾ ਹੈ ਖੇਤੀ ਸੈਕਟਰ ਨੂੰ ਜਿਹੜੀ 24 ਘੰਟੇ ਬਿਜਲੀ ਉਹ ਦਿੱਤੀ ਜਾ ਰਹੀ ਹੈ ਦਿਨੇ ਦਿੱਤੀ ਜਾ ਰਹੀ ਹੈ ਔਰ ਪਹਿਲੀ ਵਾਰੀ ਹੋਇਆ ਕਿ ਝੋਨਾ ਵੀ ਕਈ ਵਾਰੀ ਮੋਟਰ ਬੰਦ ਕਰਕੇ ਲੱਗਣ ਲੱਗ ਗਿਆ ਇਹ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ ਇਸ ਤੋਂ ਇਲਾਵਾ ਪਹਿਲੀ ਵਾਰੀ ਹੋਇਆ ਕਿਸੇ ਸਟੇਟ ਦੇ ਵਿੱਚ ਕਿਸੇ ਰਾਜ ਦੇ ਵਿੱਚ ਕਿ ਸਰਕਾਰ ਪ੍ਰਾਈਵੇਟ ਸੈਕਟਰ ਦੀ ਕਿਸੇ ਸੰਸਥਾ ਨੂੰ ਖਰੀਦੇ ਜੀਵਿਕਾ ਦਾ ਥਰਮਲ ਪਾਵਰ ਪਲਾਂਟ 500 ਮੀਗਾਵਾਟ ਦਾ 540 ਮੀਗਾਵਾਟ ਦਾ ਉਹ ਪੰਜਾਬ ਸਰਕਾਰ ਨੇ ਦੇਸ਼ ਦੇ ਵਿੱਚੋਂ ਸਭ ਤੋਂ ਘੱਟ ਰੇਟਾਂ ਦੇ ਉੱਪਰ ਉਹ ਖਰੀਦਿਆ ਜਿਹਦੇ ਨਾਲ ਅੱਜ ਲਾਹੇ ਪੂਰੇ ਪੰਜਾਬ ਨੂੰ ਹੋ ਰਿਹਾ ਰੌਣ ਵਾਲੇ ਸਮੇਂ ਦੇ ਵਿੱਚ ਇਹਦੇ ਨਾਲ ਬਿਜਲੀ ਹੋਰ ਸਸਤੀ ਹੋਣ ਦਾ ਵੀ ਉਮੀਦ ਹੈ ਜਿਹੜੀ ਉਹ ਹੈ ਔਰ ਇਹਦੇ ਨਾਲ ਨਾਲ ਪਿਛਲੇ ਲੰਬੇ ਸਮੇਂ ਤੋਂ ਪਛਵਾੜਾ ਕੋਲ ਮਾਈਨ ਜੋ ਕਿ ਲੰਬੇ ਸਮੇਂ ਤੋਂ ਬੰਦ ਪਈ ਸੀਗੀ ਉਹਨੂੰ ਚਾਲੂ ਕੀਤਾ ਜਿਸ ਦੇ ਨਾਲ ਤਕਰੀਬਨ 700 ਕਰੋੜ ਦਾ ਲਾਹੇ ਜਿਹੜਾ ਉਹ ਸਰਕਾਰ ਨੂੰ ਹੋਣਾ ਸ਼ੁਰੂ ਹੈ ਸਾਥੀਓ 18 ਟੋਲ ਪਲਾਜ਼ੇ ਬੰਦ ਹੋਏ ਸੜਕ ਸੁਰੱਖਿਆ ਫੋਰਸ ਅੱਜ ਦੁਨੀਆ ਦੀਆਂ ਬੈਸਟ ਫੋਰਸਸ ਦੇ ਵਿੱਚੋਂ ਰੋਡ ਸੇਫਟੀ ਫੋਰਸਸ ਦੇ ਵਿੱਚੋਂ ਅੱਜ ਪੰਜਾਬ ਦੀ ਸੜਕ ਸੁਰੱਖਿਆ ਫੋਰਸ ਪਹਿਲੇ ਨੰਬਰ ਤੇ ਚੱਲ ਰਹੀ ਹੈ ਕਿਉਂਕਿ ਸੈਂਕੜੇ ਲੋਕਾਂ ਦੀਆਂ ਜਾਨਾਂ ਨੇ ਜਿਹੜੀਆਂ ਹੁਣ ਤੱਕ ਬਚਾਈਆਂ ਚ ਜਾ ਚੁੱਕੀਆਂ ਨੇ ਔਰ ਰਿਸਪੌਂਸ ਟਾਈਮ ਹੈ ਜਿਹੜਾ ਉਹ ਮਹਿਸਚਾਰੀਆ 5 ਮਿੰਟ ਦਾ ਜਿਹਦੇ ਨਾਲ ਆਮ ਲੋਕਾਂ ਨੂੰ ਜਿਨ੍ਹਾਂ ਨੂੰ ਪਹਿਲਾਂ ਜੇ ਕੋਈ ਹਾਦਸਾ ਵਾਪਰ ਜਾਂਦਾ ਜਿੱਤੇ ਸੰਭਾਲਣ ਵਾਲਾ ਕੋਈ ਨਹੀਂ ਹੁੰਦਾ ਸੀਗਾ ਉਹਨਾਂ ਨੂੰ ਸੰਭਾਲਣ ਦਾ ਕੰਮ ਹੈ ਜਿਹੜਾ ਅੱਜ ਪੰਜਾਬ ਸਰਕਾਰ ਕਰ ਰਹੀ ਹੈ ਖੇਤੀ ਸੈਕਟਰ ਦੇ ਵਿੱਚ ਪਾਣੀ ਟੇਲ ਐਂਡ ਤੱਕ ਪਹੁੰਚਾਉਣ ਦਾ ਕੰਮ 20000 ਦੇ ਕਰੀਬ ਸੋਲਰ ਪਾਵਰ ਜਿਹੜੇ ਪੰਪ ਨੇ ਉਹਨਾਂ ਨੂੰ ਲਗਾਉਣ ਦਾ ਕੰਮ ਚੱਲ ਰਿਹਾ ਹੈ ਜਿਹਦੇ ਨਾਲ ਪੰਜਾਬ ਦਾ ਪਾਣੀ ਦਾ ਪੱਧਰ ਹੈ ਜਿਹੜਾ ਜੋ ਪਿਛਲੇ ਲੰਬੇ ਸਮੇਂ ਦੀ ਅਣਗਹਿਲੀ ਦੀ ਵਜ੍ਹਾ ਕਰਕੇ ਖੇਠਾ ਜਾਂਦਾ ਜਾ ਰਿਹਾ ਸੀਗਾ ਉਹ ਵਚਣਾ ਸ਼ੁਰੂ ਹੋਇਆ ਤੇ ਉੱਪਰ ਆਉਣਾ ਸ਼ੁਰੂ ਹੋਇਆ ਪਾਣੀ ਦਾ ਵਾਟਰ ਟੇਬਲ ਦਾ ਜੋ ਲੈਵਲ ਹੈ ਸੋ ਬਹੁਤ ਸਾਰੇ ਇਨੀਸ਼ੀਏਟਿਵ ਦੇ ਸਾਥੀਓ ਜੋ ਤੁਹਾਡੇ ਇਸ ਸਰਕਾਰ ਨੇ ਤੁਹਾਡੀ ਆਪਣੀ ਸਰਕਾਰ ਨੇ ਨੇ ਸ਼ੁਰੂ ਕੀਤੇ ਨੇ ਸਟੇਡੀਅਮ ਦੇ ਵਿੱਚ ਆਪਾਂ ਅੱਜ ਇਹ ਸੈਲੀਬ੍ਰੇਟ ਕਰ ਰਹੇ ਹਾਂ ਇਹ ਦਿਹਾੜਾ ਤੇ ਸਪੋਰਟਸ ਦੇ ਖੇਤਰ ਦੇ ਵਿੱਚ ਖੇਡ ਆਵਦਨ ਪੰਜਾਬ ਦੀ ਜੋ ਸ਼ੁਰੂ ਹੋਇਆ ਪਹਿਲੇ ਸਾਲ 3.5 ਲੱਖ ਫਿਰ 4.5 ਲੱਖ ਤੇ ਇਸ ਪਿਛਲੇ ਲੰਘੇ ਸਾਲ ਦੇ ਦੌਰਾਨ 5 ਲੱਖ ਤੋਂ ਵੱਧ ਲੋਕਾਂ ਨੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ ਇੱਕ ਮਾਹੌਲ ਬਣਨਾ ਜਿਹੜਾ ਉਹ ਪਿੰਡੋਂ ਪਿੰਡੀ ਗਲੀਆਂ ਦੇ ਵਿੱਚ ਮੁਹੱਲਿਆਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਉਹ ਖੇਡਾਂ ਦੇ ਪ੍ਰਤੀਬੰਧ ਮਹੌਜ ਸ਼ੁਰੂ ਹੋਇਆ ਵੱਡੇ ਅਹੁਦਿਆਂ ਦੇ ਅਫਸਰ ਨੇ ਜਿਹੜੇ ਉਹ ਵਿਰਾਜਮਾਨ ਹੋ ਰਹੇ ਨੇ ਖੇਡਾਂ ਦੇ ਜ਼ਰੀਏ ਔਰ ਮੈਂ ਸਮਝਦਾ ਕਿ अनेका ਉਪਰਾਲੇ ਨੇ ਜਿਨ੍ਹਾਂ ਨੂੰ ਅੱਜ ਲਿਆ ਜਾ ਰਿਹਾ ਹੈ ਪੰਜਾਬ ਨੂੰ ਮੁੜ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਮੇਰੇ ਆਪਣੇ ਮਹਿਕਮੇ ਰੀਨਿਊਏਬਲ એનર્ਜੀ ਦੇ ਵਿੱਚ 266 ਮੈਗਾਵਾਟ ਦੇ ਜਿਹੜੇ ਨਵੇਂ ਪ੍ਰੋਜੈਕਟ ਨੇ ਉਹ ਸ਼ੁਰੂ ਕੀਤੇ ਗਏ ਨੇ ਇਸੇ ਤਰੀਕੇ ਗਵਰਨੈਂਸ ਰਿਫਾਰਮ ਦੇ ਵਿੱਚ ਇਹ ਸਾਥੀਓ ਪਹਿਲੀ ਵਾਰੀ ਹੋਇਆ ਕਿਉਂਕਿ ਮੈਂ ਸਮਝਦਾ ਕਿ ਸਰਕਾਰਾਂ ਦੀ ਮੁਢਲੀ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਉਹ ਆਮ ਲੋਕਾਂ ਨੂੰ ਸਹੂਲਤ ਦੇਣ ਦੀ ਹੁੰਦੀ ਹੈ ਔਰ ਸਰਕਾਰ ਦਾ ਪ੍ਰਾਇਮਰੀ ਟੀਚਾ ਪ੍ਰਾਇਮਰੀ ਗੋਲ ਔਰ ਪ੍ਰਾਇਮਰੀ ਆਬਜੈਕਟਿਵ ਔਰ ਜ਼ਿੰਮੇਵਾਰੀ ਜਿਹੜੀ ਹੋਣੀ ਚਾਹੀਦੀ ਹੈ ਉਹ ਆਮ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਵਿੱਚ ਬਿਨਾ ਪੈਸਿਆਂ ਤੋਂ ਬਿਨਾ ਖੱਜਲ ਖਵਰੀ ਤੋਂ ਬਿਨਾ ਸਿਫਾਰਸ਼ਾਂ ਤੋਂ ਜਦੋਂ ਕੰਮ ਹੁੰਦਾ ਮੈਂ ਸਮਝਦਾ ਕਿ ਸਰਕਾਰ ਦੀ ਸਭ ਤੋਂ ਵੱਡੀ ਕਾਮਯਾਬੀ ਉਹੀ ਹੁੰਦੀ ਹੈ ਔਰ ਮੈਨੂੰ ਇਹ ਦੱਸਦੇ ਮੈਂ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਮੇਰੇ ਆਪਣੇ ਮੈਕਵੇ ਗਵਰਨੈਂਸ ਰਿਫਾਰਮਸ ਦੇ ਵਿੱਚ ਹਰ ਤਰ੍ਹਾਂ ਦੇ ਜੋ ਸਰਟੀਫਿਕੇਟ ਨੇ ਚਾਹ ਐਸਸੀ ਸਰਟੀਫਿਕੇਟ ਨੇ ਚਾਹ ਇਨਕਮ ਸਰਟੀਫਿਕੇਟ ਨੇ ਉਹਨਾਂ ਨੂੰ ਪਟਵਾਰੀਆਂ ਤੋਂ ਲੈ ਕੇ ਐਮਸੀ ਸਰਪੰਚ ਨੰਬਰਦਾਰ ਉਨ੍ਹਾਂ ਸਾਰਿਆਂ ਦੀ ਤਸਦੀਕ ਹੈ ਜਿਹੜੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਆਨਲਾਈਨ ਕਰਨ ਦਾ ਕੰਮ ਹੈ ਜਿਹੜਾ ਉਹ ਪੰਜਾਬ ਮੁਲਕ ਦਾ ਪਹਿਲਾ ਮੁਲਕ ਦਾ ਪਹਿਲਾ ਜਿਹੜਾ ਉਹ ਸੂਬਾ ਬਣ ਚੁੱਕਿਆ ਜਿਹਦੇ ਨਾਲ ਲੱਖਾਂ ਲੋਕਾਂ ਨੂੰ ਸਹੂਲਤ ਹੈ ਜਿਹੜੀ ਉਹ ਡੇਲੀ ਬੇਸਿਸ ਤੇ ਹੋਣੀ ਹੈ ਸੋ ਬਹੁਤ ਸਾਰੇ ਉਪਰਾਲੇ ਨੇ ਸਾਥੀਓ ਕਿ ਜੋ ਅੱਜ ਜਿਸ ਮਕਸਦ ਦੇ ਲਈ ਜਿਸ ਪਰਪਸ ਦੇ ਲਈ ਸਾਡੇ ਮਹਾਨ ਸ਼ਹੀਦਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਔਰ ਉਹਨਾਂ ਮਕਸਦਾਂ ਨੂੰ ਚਿੰਨ੍ਹਿਤ ਕੀਤਾ ਬਾਬਾ ਸਾਹਿਬ ਅੰਬੇਦਕਰ ਨੇ ਆਪਣੇ ਸੰਵਿਧਾਨ ਦੇ ਵਿੱਚ ਉਹਨਾਂ ਪੂਰਨਿਆਂ ਨੂੰ ਪੂਰਾ ਕਰਨ ਦੇ ਵਿੱਚ ਉਹਨਾਂ ਦੇ ਉੱਪਰ ਚੱਲਣ ਦੇ ਲਈ ਅਨੇਕਾ ਉਪਰਾਲੇ ਨੇ ਜਿਹੜੇ ਉਹ ਕੀਤੇ ਜਾ ਚੁੱਕੇ ਨੇ ਇਸ ਪੌਣੇ 3 ਸਾਲ ਦੇ ਸਮੇਂ ਦੇ ਵਿੱਚ ਔਰ ਅਨੇਕਾ ਹਜੇ ਮੈਂ ਵੀ ਮੰਨ ਕੇ ਚੱਲਦਾ ਕਿ ਜੇ ਬਹੁਤ ਲੰਮਾ ਸਮਾਂ ਬਹੁਤ ਲੰਮਾ ਪਿੰਡ ਹੈ ਜਿਹੜਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਤੈਅ ਕਰਨਾ ਹੈ ਔਰ ਉਦੇ ਲਈ ਤੁਹਾਡੇ ਸਾਰਿਆਂ ਦੇ ਸਾਥ ਸਹਿਯੋਗ ਦੀ ਹਮੇਸ਼ਾ ਲੋੜ ਸੀ ਲੋੜ ਹੈ ਔਰ ਲੋੜ ਰਹੂਗੀ ਤੁਹਾਡੇ ਆਪਣੇ ਜਲੰਧਰ ਸ਼ਹਿਰ ਦੇ ਵਿਕਾਸ ਦੇ ਲਈ ਪਿਛਲੇ ਸਮੇਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 283 ਕਰੋੜ ਦੇ ਜਿਹੜੇ ਪ੍ਰੋਜੈਕਟ ਨੇ ਉਹ ਸ਼ੁਰੂ ਕੀਤੇ ਨੇ ਇਸੇ ਤਰੀਕੇ ਦੇ ਨਾਲ ਹਰ ਘਰ ਨੂੰ ਸਾਫ਼ ਸੁਥਰਾ ਪੀਣ ਵਾਲਾ ਪਾਣੀ ਮਿਲੇ ਪਾਈਪਡ ਪਾਈਪਲਾਈਨਸ ਦੇ ਜ਼ਰੀਏ ਉਹਦਾ 275 ਐਮਐਲਡੀ ਦੇ ਵਾਟਰ ਵਰਕਸ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਉਹ ਨਾਲ ਸਮੇਂ ਚ ਉਹ ਵੀ ਪੂਰਾ ਹੋਏਗਾ ਸੋ ਬਹੁਤ ਬਹੁਤ ਪ੍ਰਾਪਤੀਆਂ ਨੇ ਜਿਹੜੀਆਂ ਮੈਂ ਸਮਝਦਾ ਕਿ ਕਿ ਸ਼ਹੀਦਾਂ ਨੂੰ ਸਮਰਪਿਤ ਨੇ ਉਹਨਾਂ ਨੂੰ ਡੈਡੀਕੇਟਿਡ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਬਾਕੀ ਜ਼ਿੰਮੇਵਾਰੀਆਂ ਨੂੰ ਵੀ ਪੂਰੇ ਮੁਸਤੈਦੀ ਦੇ ਨਾਲ ਪੂਰੀ ਕਮਿਟਮੈਂਟ ਔਰ ਡੈਡੀਕੇਸ਼ਨ ਦੇ ਨਾਲ ਨਿਭਾ ਸਕੀਏ ਸੋ ਇਹੀ ਮੈਂ ਸਮਝਦਾ ਕਿ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਹਾਦਤ ਉਹਨਾਂ ਦੀ ਸ਼ਹਾਦਤ ਨੂੰ ਨਮਨ ਹੋਏਗਾ ਇਹ ਹੀ ਸਾਡੀ ਜ਼ਿੰਮੇਵਾਰੀ ਹੈ ਕਿਉਂਕਿ ਬਾਬਾ ਸਾਹਿਬ ਅੰਬੇਦਕਰ ਜੀਾਂ ਦੇ ਲਿਖੇ ਹੋਏ ਸੰਵਿਧਾਨ ਦੀ ਦੀ ਵਜ੍ਹਾ ਕਰਕੇ ਹੀ ਅਸੀਂ ਅੱਜ ਲੋਕ ਅੱਜ ਅਸੀਂ ਲੋਕ ਤੁਹਾਡੇ ਵਿਚਾਰ ਇਹਨੇ ਮਾਨ ਸਨਮਾਨ ਪ੍ਰਾਪਤ ਹੋ ਰਿਹਾ ਹੈ ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਤੇ ਮੈਂ ਸਮਝਦਾ ਕਿ ਆਪਾਂ ਸਾਰੇ 3 ਕਰੋੜ ਪੰਜਾਬੀਆਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਜਦੋਂ ਚੱਲਾਂਗੇ ਆਪਾਂ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਤੇ ਫੇਰ ਮੋੜ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਤੀਛੇ ਦੇ ਵਿੱਚ ਆਪਾਂ ਸਾਰਿਆਂ ਨੂੰ ਬਹੁਤ ਸਮਾਂ ਨਹੀਂ ਲੱਗਣਾ ਹੈਗਾ ਬੜੀ ਜਲਦੀ ਹੀ ਆਪਾਂ ਨੰਬਰ 1 ਸੂਬਾ ਜਿਹੜਾ ਪੂਰੇ ਮੁਲਕ ਦਾ ਉਹ ਸਥਾਨ ਹੈ ਜਿਹੜਾ ਆਪਾਂ ਫੇਰ ਮੋੜ ਪ੍ਰਾਪਤ ਕਰਾਂਗੇ ਸੋ ਇਨਾਂ ਹੀ ਸ਼ਬਦਾਂ ਦੇ ਨਾਲ ਇੱਕ ਵਾਰ ਫੇਰ ਤੋਂ ਅੱਜ ਦੇ ਇਸ ਮਹਾਨ ਪਵਿੱਤਰ ਮੁਕੱਦਸ ਦਿਹਾੜੇ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਪ੍ਰਮਾਤਮਾ ਸੱਚੇ ਪਾਸ਼ਾ ਵਾਹਿਗੁਰੂ ਬਾਬਾ ਨਾਨਕ ਤੁਹਾਨੂੰ ਹਮੇਸ਼ਾ ਚੜ੍ਹਦੀਆਂ ਕਲਾਵਾਂ ਦੇ ਵਿੱਚ ਰੱਖਣ ਦਿਨ ਦੁੱਗਣੀ ਰਾਤ ਚੋਗਣੀ ਤਰੱਕੀਆਂ ਖੁਸ਼ੀਆਂ ਖੇੜੇ ਬਖਸ਼ੋ ਇਹਨੇ ਸ਼ਬਦਾਂ ਦਾ ਬਹੁਤ ਬਹੁਤ ਧੰਨਵਾਦ ਬੋਲੇ ਸੋਨਿਹਾਲ ਬਾਹਰ ਮਾਤਾ ਕੀ ਬਾਹਰ ਮਾਤਾ ਕੀ ਇਨ ਕਲੱਬ ਇਨ ਕਲੱਬ